ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ recruitment ਅਪਡੇਟ ਲੈ ਕੇ ਆ ਚੁੱਕੇ ਹਾਂ ਜੀ। India Post ਦੇ ਵਿੱਚ ਭਰਤੀ ਆ ਚੁੱਕੀ ਹੈ ਜੀ ਐਗਜ਼ੀਕਿਊਟਿਵ gds ਦੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਇਹ ਅੰਮ੍ਰਿਤਸਰ, ਪਟਿਆਲਾ, ਰੋਪੜ, ਮਾਨਸਾ, ਬਰਨਾਲਾ ਦੇ ਵਿੱਚ ਭਰਤੀ ਰਹਿਣ ਵਾਲੀ ਹੈ ਜੀ। ਟੋਟਲ ਵੈਕੈਂਸੀਆਂ ਦੇ ਵਿੱਚ ਤਿੰਨ ਸੌ ਅਠਤਾਲੀ ਹਨ ਜੀ। ਇਹਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦਿੰਦੇ ਹਾਂ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਅਤੇ ਇਹਦੇ ਵਿੱਚ ਕੀ ਕੀ ਐਲੀਜੀਬਿਲਟੀ ਕ੍ਰਾਈਟੇਰੀਆ ਮੰਗਿਆ ਗਿਆ ਹੈ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, India Post ਦੇ ਵਿੱਚ ਪੋਸਟਾਂ ਆ ਚੁੱਕੀਆਂ ਜੀ। ਐਗਜ਼ੀਕਿਊਟਿਵ ਦੀਆਂ ਪੋਸਟਾਂ ਰਹਿਣ ਵਾਲੀਆਂ ਜੀ ਇਹ। ਇਹਨਾਂ ਨੇ ਆਪਣੀ ਆਨਲਾਈਨ ਵੈਬਸਾਈਟ ਦਿੱਤੀ ਹੈ ਜੀ, ਇਸ ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਹਦੀ ਲਾਸਟ ਡੇਟ ਉਨੱਤੀ ਦਸ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ ਐਪਲੀਕੇਸ਼ਨ ਆਨਲਾਈਨ ਅਪਲਾਈ ਕਰਨ ਦੀ, ਅਤੇ ਨੌ ਦਸ ਦੋ ਹਜ਼ਾਰ ਪੱਚੀ ਤੋਂ ਇਹ ਐਪਲੀਕੇਸ਼ਨ ਸਟਾਰਟ ਹੋ ਚੁੱਕੀਆਂ ਹਨ ਜੀ। ਬਹੁਤ ਵਧੀਆ ਮੌਕਾ ਆ ਚੁੱਕਾ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਐਗਜ਼ੀਕਿਊਟਿਵ gds ਗ੍ਰਾਮੀਣ ਡਾਕ ਸੇਵਕ ਦੀਆਂ ਵੈਕੈਂਸੀਆਂ ਆ ਚੁੱਕੀਆਂ ਜੀ। ਇਹ ਤਿੰਨ ਸੌ ਅਠਤਾਲੀ ਵੈਕੈਂਸੀਆਂ ਰਹਿਣ ਵਾਲੀਆਂ ਜੀ ਇਹ ਟੋਟਲ ਆਲ ਇੰਡੀਆ ਦੇ ਲਈ। ਅਲੱਗ-ਅਲੱਗ ਸਟੇਟ ਵਾਈਜ਼ ਅਲੱਗ-ਅਲੱਗ ਵੈਕੈਂਸੀਆਂ ਰਹਿਣ ਵਾਲੀਆਂ ਜੀ ਇਹ। ਜੋ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਟੋਟਲ ਪੰਦਰਾਂ ਵੈਕੈਂਸੀਆਂ ਆ ਚੁੱਕੀਆਂ ਹਨ। ਅਲੱਗ-ਅਲੱਗ ਡਿਸਟ੍ਰਿਕਟ ਵਾਈਜ਼ ਵੈਕੈਂਸੀਆਂ ਰਹਿਣ ਵਾਲੀਆਂ ਜੀ। ਇਹ ਟੋਟਲ ਤਿੰਨ ਸੌ ਅਠਤਾਲੀ ਵੈਕੈਂਸੀਆਂ ਰਹਿਣ ਵਾਲੀਆਂ ਹਨ। ਇਹ ਜੌਬ ਪ੍ਰੋਫਾਈਲ ਹੈ ਜੀ ਐਗਜ਼ੀਕਿਊਟਿਵ ਦੇ ਲਈ। ਤੁਸੀਂ ਸਾਡੇ WhatsApp channel ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ, ਜਾਂ ਤੁਸੀਂ ਵੀਡੀਓ ਨੂੰ ਪੌਜ਼ ਕਰ ਇਸ ਜੌਬ ਪ੍ਰੋਫਾਈਲ ਨੂੰ ਚੰਗੇ ਤਰੀਕੇ ਨਾਲ ਪੜ੍ਹ ਲੈਣਾ, ਫਿਰ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ। ਇਸ ਪੋਸਟ ਦੇ ਲਈ ਜੋ ਏਜ ਲਿਮਟ ਰਹਿਣ ਵਾਲੀ ਹੈ ਜੀ, ਵੀਹ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਚਾਹੇ ਉਹ ਰੈਗੂਲਰ ਹੋਵੇ, ਡਿਸਟੈਂਸ ਹੋਵੇ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਇਹ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ, ਉਹੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਅਤੇ ਜੋ ਐਕਸਪੀਰੀਅੰਸ ਹੈ, ਇਹਦੇ ਵਿੱਚ ਐਕਸਪੀਰੀਅੰਸ ਕੁਛ ਵੀ ਨਹੀਂ ਮੰਗਿਆ ਗਿਆ ਜੀ, ਬਿਲਕੁਲ ਨਿਲ ਰਹਿਣ ਵਾਲਾ ਐਕਸਪੀਰੀਅੰਸ। ਪੇ ਦੀ ਗੱਲ ਕਰੀਏ ਤਾਂ ਪੇਮੈਂਟ ਇਹਦੇ ਵਿੱਚ ਤੀਹ ਹਜ਼ਾਰ ਪਰ ਮੰਥ ਮਿਲੇਗੀ ਜੀ। ਲਮਸਮ ਪੇਮੈਂਟ ਤੀਹ ਹਜ਼ਾਰ ਪਰ ਮੰਥ ਦੇ ਹਿਸਾਬ ਨਾਲ ਕੈਂਡੀਡੇਟ ਨੂੰ ਮਿਲਣ ਵਾਲੀ ਹੈ। ਇਹ ਸਿਲੈਕਸ਼ਨ ਪ੍ਰੋਸੈਸ ਹੈ ਜੀ ਕੈਂਡੀਡੇਟ ਦੇ ਲਈ, ਮੈਰਿਟ ਲਿਸਟ ਦੇ ਹਿਸਾਬ ਨਾਲ ਇਹ ਸਿਲੈਕਸ਼ਨ ਹੋਵੇਗੀ ਕੈਂਡੀਡੇਟ ਦੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਐਪਲੀਕੇਸ਼ਨ ਫੀਸ ਇਹਦੇ ਵਿੱਚ ਸਾਢੇ ਸੱਤ ਸੌ ਰੁਪਇਆ ਰਹਿਣ ਵਾਲੀ ਹੈ ਜੀ ਇਸ ਪੋਸਟ ਦੇ ਲਈ, ਜੋ ਕਿ ਨਾਨ ਰਿਫੰਡੇਬਲ ਹੋਵੇਗੀ। ਵਧੀਆ ਮੌਕਾ ਆ ਚੁੱਕਿਆ ਜੀ ਕੈਂਡੀਡੇਟ ਦੇ ਲਈ। ਤੁਸੀਂ ਇਹ ਨੋਟੀਫਿਕੇਸ਼ਨ ਨੂੰ ਸਾਡੇ WhatsApp channel ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਵੈਸੇ ਤਾਂ ਇਹ ਵੈਕੈਂਸੀਆਂ ਅਲੱਗ-ਅਲੱਗ ਸਟੇਟ ਵਾਈਜ਼, ਅਲੱਗ-ਅਲੱਗ ਡਿਸਟ੍ਰਿਕਟ ਵਾਈਜ਼ ਰਹਿਣ ਵਾਲੀਆਂ ਹਨ, ਪਰ ਪੰਜਾਬ ਵਾਸਤੇ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੇ ਕਿਹੜੇ ਡਿਸਟ੍ਰਿਕਟ ਵਾਈਜ਼ 'ਚ ਇਹ ਵੈਕੈਂਸੀਆਂ ਕਿੰਨੀਆਂ ਕਿੰਨੀਆਂ ਰਹਿਣ ਵਾਲੀਆਂ ਹਨ। ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਇਹ ਵੈਕੈਂਸੀਆਂ ਅੰਮ੍ਰਿਤਸਰ ਲਈ ਇੱਕ ਹੈ ਜੀ, ਬਰਨਾਲਾ ਦੇ ਲਈ ਇੱਕ ਰਹਿਣ ਵਾਲੀ ਹੈ, ਫਰੀਦਕੋਟ ਲਈ ਇੱਕ ਵੈਕੈਂਸੀ ਹੈ ਜੀ ਇਹ, ਫਿਰੋਜ਼ਪੁਰ ਲਈ ਵੀ ਇੱਕ ਹੈ ਜੀ, ਹੁਸ਼ਿਆਰਪੁਰ ਲਈ ਇੱਕ ਹੈ ਜੀ, ਜਲੰਧਰ ਦੇ ਲਈ ਇੱਕ ਰਹਿਣ ਵਾਲੀ ਵੈਕੈਂਸੀ, ਲੁਧਿਆਣੇ ਲਈ ਦੋ ਵੈਕੈਂਸੀਆਂ ਰਹਿਣ ਵਾਲੀਆਂ ਜੀ, ਮਾਨਸਾ ਦੇ ਲਈ ਇੱਕ, ਮੋਗਾ ਦੇ ਲਈ ਇੱਕ, ਮਲੋਟ ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ, ਪਟਿਆਲੇ ਲਈ ਇੱਕ ਰਹਿਣ ਵਾਲੀ ਹੈ ਜੀ, ਰੋਪੜ ਦੇ ਲਈ ਵੀ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ, ਸਰਹੰਦ ਦੇ ਲਈ ਵੀ ਇੱਕ ਵੈਕੈਂਸੀ ਰਹਿਣ ਵਾਲੀ ਹੈ ਅਤੇ ਤਰਨਤਾਰਨ ਦੇ ਲਈ ਵੀ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ। ਇਹ ਟੋਟਲ ਪੰਦਰਾਂ ਅਸਾਮੀਆਂ ਹਨ ਜੀ ਪੰਜਾਬ ਦੇ ਲਈ। gds ਐਗਜ਼ੀਕਿਊਟਿਵ ਦੀਆਂ ਵੈਕੈਂਸੀਆਂ ਆ ਚੁੱਕੀਆਂ ਜੀ ਇਹ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ ਅਤੇ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ, ਤਾਂ ਜੋ ਕਿਸੇ ਦਾ ਪੋਸਟ ਭਰ ਕੇ ਭਲਾ ਹੋ ਸਕੇ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।